ਮਾਲਵਾ ਹੀ ਕਿਉਂ ਬਣਿਆ ਪੰਜਾਬ ਦੇ ਵਿੱਚ ਕੈਂਸਰ ਦਾ ਕੇਂਦਰ? ਇੱਕ ਬਹੁਤ ਵੱਡਾ ਸਵਾਲ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਨਾਲ ਦੀ ਨਾਲ ਇਹ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪੰਜਾਬ ਆ, ਉਸ ਦੇ ਵਿੱਚ ਜਿਹੜੀ ਕੈਂਸਰ ਆ ਉਹ ਦੁਨੀਆ ਦੇ ਮੁਕਾਬਲੇ ਜ਼ਿਆਦਾ ਆ ਕਿ ਘੱਟ ਆ, ਤੇ ਇਹਦੇ ਨਾਲ ਹੀ ਨਾਲ ਇਹ ਕਾਰਨ ਕੀ ਨੇ ਜਿਹੜਾ ਇੰਨਾ ਮਾਲਵੇ ਵਿੱਚ ਕੈਂਸਰ ਫੈਲਿਆ ਹੋਇਆ ਆ ਤੇ ਉਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਹੈ, ਉਹਦੇ ਬਾਰੇ ਵੀ ਆਪਾਂ ਥੋੜ੍ਹੀ ਬਹੁਤ ਚਰਚਾ ਜ਼ਰੂਰ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ Punjab PCS adda247 ਦੇ YouTube channel ਦੇ ਉੱਤੇ। ਸੋ ਬਹੁਤ ਹੀ ਇਨਫੋਰਮੇਸ਼ਨ ਵਾਲੀ ਵੀਡੀਓ ਹੈ, ਇਹਨੂੰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਤੇ ਇਹਨੂੰ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸੋ ਲਓ ਜੀ, ਕਰਦੇ ਫਿਰ ਆਪਾਂ ਸ਼ੁਰੂਆਤ cancer in Punjab. ਸੋ ਪੰਜਾਬ ਦੇ ਵਿੱਚ ਕੈਂਸਰ ਦੇ ਬਾਰੇ ਜਾਣਕਾਰੀ ਇਕੱਠੀ ਕਰਨ ਤੋਂ ਪਹਿਲਾਂ ਆਪਾਂ ਇੱਕ ਵਾਰ ਦੁਨੀਆ ਨਾਲ ਦੇਖ ਲਈਏ ਵੀ ਦੁਨੀਆ ਦੇ ਵਿੱਚ ਕਿੰਨੀ ਕੁ ਆ, ਕਿਉਂਕਿ ਕੈਂਸਰ ਦੀ ਗੱਲ ਕਰ ਲਈਏ ਤਾਂ ਇਸ ਸਮੇਂ ਇਕੱਲੀ ਇਹ ਪੰਜਾਬ ਦੀ ਨਹੀਂ, ਪੂਰੇ ਦੁਨੀਆ ਦੀ ਸਮੱਸਿਆ ਬਣ ਚੁੱਕੀ ਹੈ। 2022 ਦੇ ਵਿੱਚ ਇੱਕ ਡਾਟਾ ਸਾਡੇ ਕੋਲ ਦੇਖਣ ਨੂੰ ਆਇਆ, ਡੇਟਾ ਵੀ ਆਪਾਂ ਕਹਿ ਦਿੰਦੇ ਹਾਂ, ਤੇ ਥੋੜ੍ਹਾ ਜਿਹਾ ਮੈਂ ਡਾਟਾ ਬੋਲਦਾ ਲੇਕਿਨ ਹੁੰਦਾ ਡੇਟਾ, ਠੀਕ ਹੈ। ਸੋ ਡੇਟਾ ਸਾਡੇ ਕੋਲ ਆ ਜਿੱਥੇ ਦੱਸਿਆ ਗਿਆ ਕਿ ਲਗਭਗ 2 ਕਰੋੜ ਬੰਦੇ ਪੂਰੀ ਦੁਨੀਆ ਵਿੱਚ ਕੈਂਸਰ ਦੇ ਮਰੀਜ਼ ਨੇ, 2 ਕਰੋੜ ਯਾਨੀ ਕਿ 20 ਮਿਲੀਅਨ। ਉਹਦੇ ਵਿੱਚੋਂ 97 ਲੱਖ ਦੇ ਲਗਭਗ 2022 ਵਿੱਚ ਲੋਕ ਮਰ ਗਏ ਸੀਗੇ ਪੂਰੀ ਦੁਨੀਆ ਵਿੱਚ ਕੈਂਸਰ ਦੇ ਨਾਲ। ਤੇ ਇਹਦੇ ਵਿੱਚੋਂ ਵੀ ਵੈਸੇ ਤਾਂ 36 ਤਰ੍ਹਾਂ ਦੀ ਕੈਂਸਰ ਹੁੰਦੀ ਆ, 10 ਤਰ੍ਹਾਂ ਦੀ ਇਦਾਂ ਦੀ ਕੈਂਸਰ ਆ ਜਿਹੜੀ 2/3 ਲੋਕਾਂ ਦੀ ਮੌਤ ਦਾ ਕਾਰਨ ਬਣੀ ਆ, ਯਾਨੀ ਕਿ ਜ਼ਿਆਦਾਤਰ ਮੌਤਾਂ ਜਿਹੜੀਆਂ 2/3 ਮੌਤਾਂ ਉਹ 10 ਤਰ੍ਹਾਂ ਦੀ ਕੈਂਸਰ ਨਾਲ ਹੁੰਦੀਆਂ ਨੇ। ਹੁਣ ਜੇ ਗੱਲ ਕੀਤੀ ਜਾਵੇ ਇਹ ਸਾਰਾ ਡਾਟਾ ਜਿਹੜਾ ਡੇਟਾ ਇਕੱਠਾ ਕੀਤਾ ਕਿੱਥੋਂ ਕੀਤਾ ਗਿਆ, ਇਸ ਡੇਟੇ ਦਾ ਸੋਰਸ ਸੀਗਾ 185 ਮੁਲਕ, ਤੇ ਉੱਥੋਂ ਪਤਾ ਲੱਗਾ ਕਿ 36 ਤਰ੍ਹਾਂ ਦੀ ਕੈਂਸਰ ਸਾਡੇ ਕੋਲੇ ਸਾਨੂੰ ਦੇਖਣ ਨੂੰ ਮਿਲਦੀ ਆ। ਸਭ ਤੋਂ ਜ਼ਿਆਦਾ ਜਿਹੜਾ ਸ਼ਿਕਾਰ ਹੋਏ ਲੋਕ ਹੋਏ ਨੇ ਲੰਗਸ ਕੈਂਸਰ ਦੇ, ਯਾਨੀ ਕਿ ਫੇਫੜਿਆਂ ਦਾ ਕੈਂਸਰ, ਲਗਭਗ ਲਗਭਗ 25 ਲੱਖ ਲੋਕ। ਇਹ 2022 ਦਾ ਡੇਟਾ ਆਪਾਂ ਦੇਖ ਰਹੇ ਹਾਂ, ਉਹਦੇ ਅਕੋਰਡਿੰਗ ਆਪਾਂ ਚੱਲ ਰਹੇ ਹਾਂ। ਦੂਜੇ ਨੰਬਰ ਤੇ ਕਹਿੰਦੇ ਜਿਹੜਾ ਫੀਮੇਲ ਦੇ ਵਿੱਚ ਬ੍ਰੈਸਟ ਕੈਂਸਰ ਇਹ ਬਹੁਤ ਜ਼ਿਆਦਾ ਸਾਨੂੰ ਦੇਖਣ ਨੂੰ ਮਿਲ ਰਿਹਾ, ਉਹਦਾ ਵੀ ਆਪਾਂ ਕਾਰਨ ਦੇਖਣ ਦੀ ਕੋਸ਼ਿਸ਼ ਕਰਾਂਗੇ। ਸੋ ਫੀਮੇਲ ਦਾ ਬ੍ਰੈਸਟ ਕੈਂਸਰ ਦੂਜੇ ਨੰਬਰ ਤੇ ਆ। ਤੀਜੇ ਨੰਬਰ ਤੇ ਕੋਲੋਰੈਕਟਲ ਕੈਂਸਰ ਹੁੰਦਾ, ਇੱਕ ਕੈਂਸਰ ਹੁੰਦਾ ਜਿਹੜਾ ਨਾ ਆਪਣੇ ਆਂਤੜੀਆਂ, ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਆਂਤੜੀਆਂ ਦੇ ਵਿਚਕਾਰ ਇੱਕ ਅੱਧਾ ਸਾਡਾ ਇੱਦਾਂ ਦਾ ਗਲੈਂਡ ਹੁੰਦਾ ਜਿਹੜਾ ਕੈਂਸਰ ਦਾ ਸ਼ਿਕਾਰ ਹੋ ਜਾਂਦਾ ਆ। ਸੋ ਤੀਜੇ ਨੰਬਰ ਤੇ ਸਭ ਤੋਂ ਵੱਧ ਉਹ ਕੈਂਸਰ ਸਾਨੂੰ ਦੇਖਣ ਨੂੰ ਮਿਲਦੀ ਆ। ਚੌਥੇ ਨੰਬਰ ਤੇ ਕਹਿੰਦੇ ਜਿਹੜੀ ਹੈਗੀ ਸਾਡੇ ਕੋਲੇ ਪ੍ਰੋਸਟੇਟ ਕੈਂਸਰ ਹੁੰਦੀ ਆ। ਇਹ ਜਿਹੜਾ ਮੇਲ ਹੁੰਦਾ ਯਾਨੀ ਆਦਮੀ ਆ, ਆਦਮੀਆਂ ਦੇ ਜਿਹੜੇ ਰੀਪਰੋਡਕਟਿਵ ਸਿਸਟਮ ਹੁੰਦੇ ਨੇ, ਉੱਥੇ ਇੱਕ ਗਲੈਂਡ ਹੁੰਦਾ ਸਾਡੇ ਅੰਦਰ ਬਾਡੀ ਦੇ, ਉੱਥੇ ਕੈਂਸਰ ਹੁੰਦੀ ਹੈ। ਤੇ ਪੰਜਵੇਂ ਨੰਬਰ ਤੇ ਕਹਿੰਦੇ ਸਟਮਕ ਕੈਂਸਰ, ਯਾਨੀ ਕਿ ਢਿੱਡ ਦੀ ਕੈਂਸਰ ਸਾਨੂੰ ਦੇਖਣ ਨੂੰ ਮਿਲਦੀ ਹੈ। ਸੋ ਤੁਸੀਂ ਇੱਕ ਗੱਲ ਧਿਆਨ ਨਾਲ ਸਮਝੋ, ਇੱਥੇ ਜਿਹੜੀ ਜ਼ਿਆਦਾਤਰ ਕੈਂਸਰ ਉਹ ਕਿੱਥੇ ਹੋ ਰਹੀ ਹੈ? ਜਾਂ ਤਾਂ ਜਿੱਥੋਂ ਅਸੀਂ ਸਾਹ ਲੈਂਦੇ ਸਾਡੇ ਫੇਫੜੇ ਹੋ ਗਏ, ਠੀਕ ਹੈ, ਜਾਂ ਫਿਰ ਜਿਹੜਾ ਔਰਤਾਂ ਦਾ ਇੱਕ ਇੱਦਾਂ ਦਾ ਬਾਡੀ ਪਾਰਟ ਆ ਜਿੱਥੋਂ ਨਸਲਾਂ ਚੱਲਦੀਆਂ ਨੇ, ਸਭ ਤੋਂ ਕਹਿ ਲਓ ਵੀ ਸੈਂਸਿਟਿਵ ਹਿੱਸਾ ਤੇ ਸਭ ਤੋਂ ਪਾਵਰਫੁਲ ਹਿੱਸਾ, ਕਿਉਂਕਿ ਉੱਥੋਂ ਜਿਹੜਾ ਹੈਗਾ ਉਹ ਬੱਚੇ ਆਪਦੀ ਫੀਡ ਲੈਂਦੇ ਨੇ। ਸੋ ਪਰਮਾਤਮਾ ਦੀ ਇੱਕ ਇੱਦਾਂ ਦੀ ਰਚਨਾ ਉੱਥੇ ਸਾਨੂੰ ਇਹ ਦੇਖਣ ਨੂੰ ਮਿਲ ਰਿਹਾ ਆ।
ਉਦੋਂ ਬਾਅਦ ਸਾਡਾ ਜਿਹੜਾ ਬਾਡੀ ਪਾਰਟ ਹੈਗਾ, ਜਿੱਥੋਂ ਦੀ ਸਾਡੇ ਸਰੀਰ ਦਾ ਮਲ ਤਿਆਗ ਬਾਹਰ ਨਿਕਲਦਾ ਆ, ਜਿਹਨੂੰ ਅਸੀਂ ਆਂਤੜੀਆਂ ਕਹਿ ਦਿੰਦੇ ਹਾਂ, ਉੱਥੇ ਦੇਖਣ ਨੂੰ ਮਿਲਦਾ। ਫਿਰ ਸਾਡਾ ਢਿੱਡ ਹੋ ਗਿਆ, ਜਾਂ ਜਿਹੜਾ ਮੇਲ ਦਾ ਉਹ ਔਰਗਨ ਆ ਜਿੱਥੋਂ ਦੀ ਮੇਲ ਨੇ ਰੀਪਰੋਡਕਟਿਵ ਸਿਸਟਮ ਨੂੰ ਇਨਕਰੀਜ਼ ਕਰਨਾ ਉੱਥੇ। ਸੋ ਇਹ ਸਾਨੂੰ ਉਹ ਖਾਸ ਖਾਸ ਜਗ੍ਹਾ, ਜਾਂ ਫਿਰ ਢਿੱਡ ਹੋ ਗਿਆ ਜਿੱਥੇ ਸਾਡੀ ਰੋਟੀ ਜਾਣੀ ਆ। ਅਸੀਂ ਸਮਝਾਂਗੇ ਇਦਾਂ ਕਿਉਂ ਹੋ ਰਿਹਾ, ਇੱਥੇ ਜ਼ਿਆਦਾ ਕੈਂਸਰ ਕਿਉਂ ਹੋ ਰਿਹਾ। ਵੈਸੇ 36 ਤਰ੍ਹਾਂ ਦਾ ਆ, ਲੇਕਿਨ ਮੇਨ ਇਹ ਹੈ ਜੀ, ਠੀਕ ਹੈ। ਸੋ ਜੇ ਆਪਾਂ ਦੇਖੀਏ ਤਾਂ 2023 ਚ ਸਾਨੂੰ ਉਮੀਦ ਹੈ, ਜਿਹੜਾ ਪਿਛਲੇ ਸਾਲ 97 ਲੱਖ ਲੋਕ ਪੂਰੀ ਦੁਨੀਆ ਵਿੱਚ ਮਰਿਆ ਸੀਗਾ, ਕਹਿੰਦੇ ਵੱਧ ਕੇ ਉਹ 1 ਕਰੋੜ ਹੋ ਸਕਦਾ ਆ। ਤੇ ਜੇ ਪਰ ਡੇ ਦੇ ਹਿਸਾਬ ਨਾਲ ਦੇਖੀਏ ਤਾਂ ਪੂਰੀ ਦੁਨੀਆ ਦੇ ਵਿੱਚ 26,300 ਬੰਦਾ ਹਰੇਕ ਦਿਨ ਕੈਂਸਰ ਨਾਲ ਮਰ ਰਿਹਾ ਆ, ਇਹ ਡੇਟਾ ਕਹਿੰਦਾ ਜੀ। ਹੁਣ ਜੇ ਮੈਂ ਭਾਰਤ ਤੇ ਆਵਾਂ ਤਾਂ ਭਾਰਤ ਦੇ ਵਿੱਚ ਸਾਡੇ ਕੋਲੇ 2013, 2023 ਦਾ ਡਾਟਾ, 2013, ਠੀਕ ਹੈ। ਸੋ ਕਹਿੰਦੇ 1990 ਤੋਂ ਲੈ ਕੇ 2013 ਤੱਕ ਭਾਰਤ ਦੇ ਵਿੱਚ ਕੇਸ ਡਬਲ ਹੋ ਗਿਆ। ਜੇ ਮੈਂ ਸਾਲ ਦਰ ਸਾਲ ਚੱਲਾਂ ਤਾਂ ਸਾਨੂੰ 2020 ਦੇ ਵਿੱਚ ਜਿਹੜੇ ਇਹ ਨੰਬਰ ਸੀਗੇ, ਜੋ ਕਿ ਸਾਡੇ ਕੋਲ ਸੀਗੇ ਲਗਭਗ 1 ਲੱਖ 13,90,000, 1.3 ਮਿਲੀਅਨ ਦਾ ਮਤਲਬ 13 ਲੱਖ, 13,90,000। 2021 ਦੇ ਵਿੱਚੋਂ ਵੱਧ ਕੇ 14,20,000 ਹੋ ਗਏ ਤੇ 2022 ਦੇ ਵਿੱਚੋਂ ਵੱਧ ਕੇ ਸਾਡੇ ਕੋਲੇ 14,60,000 ਹੋ ਗਏ। ਤੇ ਕਹਿੰਦੇ ਜੇ ਸਪੀਡ ਨਾਲ ਵਧ ਰਿਹਾ ਨਾ ਪੂਰੇ ਭਾਰਤ ਦੇ ਵਿੱਚ, 2025 ਤੱਕ ਦਾ ਡੇਟਾ ਦੱਸੂਗਾ ਕਿ ਸਾਡੇ ਕੋਲੇ ਲਗਭਗ 15,70,000 ਬੰਦਾ ਕੈਂਸਰ ਦਾ ਮਰੀਜ਼ ਹੋਊਗਾ। ਸੋ ਜੇ ਮੈਂ ਦੇਖਾਂ ਨਾ ਪੂਰੀ ਦੁਨੀਆ ਦੇ ਵਿੱਚ, ਮੈਂ 2022 ਨੂੰ ਹੀ ਕੰਪੇਅਰ ਕਰਾਂ ਤਾਂ 2 ਕਰੋੜ ਲੋਕੀ ਸੀਗੇ, ਯਾਨੀ ਕਿ 20 ਮਿਲੀਅਨ, 2 ਕਰੋੜ ਸਿੰਪਲ ਹੋ ਜਾਊਗਾ। ਉਹਦੇ ਵਿੱਚੋਂ ਸਾਡੇ ਕੋਲ ਕਿੰਨੇ ਸੀਗੇ 2022 ਦੇ ਵਿੱਚ? ਸਾਡੇ ਕੋਲ ਸਰ ਜੀ 14.5 ਲੱਖ, ਯਾਨੀ ਕਿ ਬੰਦਾ ਸੋਚ ਕੇ ਦੇਖੋ, 2 ਕਰੋੜ ਦੇ ਵਿੱਚੋਂ 14.5 ਲੱਖ ਸਾਡੇ ਕੋਲ ਹੀ ਆ, ਯਾਨੀ ਭਾਰਤ ਦੀ ਐਵਰੇਜ ਪੂਰੀ ਦੁਨੀਆ ਦੇ ਮੁਕਾਬਲੇ ਜ਼ਿਆਦਾ ਆ। ਜੇ ਮੈਂ ਭਾਰਤ ਤੋਂ ਹੁਣ ਪੰਜਾਬ ਵੱਲੋਂ ਆਵਾਂ, ਆਪਾਂ ਉਹ ਵੀ ਦੇਖਾਂਗੇ। ਸੋ ਪੰਜਾਬ ਦੇ ਵਿੱਚ ਸਾਨੂੰ ਉਮੀਦ ਆ, ਜੋ ਸਾਡਾ ਡੇਟਾ ਕਹਿੰਦਾ ਵੀ 2025 ਤੱਕ ਪੰਜਾਬ ਦੇ ਵਿੱਚ ਵੀ 43,000 ਕੇਸ ਵੱਧ ਕੇ ਹੋ ਜਾਣਗੇ। ਪਰ ਜੇ ਮੈਨੂੰ ਸਾਲ ਦਰ ਸਾਲ ਲੈ ਕੇ ਚੱਲਾਂ, 2019 ਦੇ ਵਿੱਚ 37,700 ਕੇਸ ਸੀਗੇ, 2018 ਵਿੱਚ ਸੀਗੇ 36,000, 2019 ਚ ਹੋ ਗਿਆ 37,000। 2020 ਦੀ ਗੱਲ ਕਰ ਲਈਏ ਤਾਂ 2020 ਦੇ ਵਿੱਚ 38,600 ਕੇਸ ਸਾਨੂੰ ਦੇਖਣ ਨੂੰ ਮਿਲੇ ਆ। 2021 ਦੀ ਗੱਲ ਕਰ ਲਈਏ ਤਾਂ ਇਹ ਕੇਸ ਵੱਧ ਕੇ ਹੋ ਗਿਆ 39,500 ਤੇ 2022 ਦੀ ਗੱਲ ਕਰ ਲਈਏ, ਇਹ ਕੇਸ ਵੱਧ ਕੇ ਹੋ ਗਿਆ 40,435 2022 ਤੱਕ। ਆਪਾਂ 23-24 ਦੇ ਡੇਟੇ ਤੇ ਵੀ ਆਵਾਂਗੇ। ਹੁਣ ਇਹਦੇ ਵਿੱਚੋਂ ਜ਼ਿਆਦਾ ਔਰਤ ਜਾਂ ਮਰਦ ਕੌਣ ਸ਼ਿਕਾਰ ਹੋ ਰਿਹਾ? ਸੋ ਜੇ ਦੇਖਿਆ ਜਾਵੇ ਤਾਂ ਕਹਿੰਦੇ 2000 ਜਿਹੜਾ ਸਾਡੇ ਕੋਲੇ 25 ਦਾ ਡੇਟਾ ਆਊਗਾ, ਉਹਦੇ ਵਿੱਚ ਜੋ ਸਾਡੇ ਕੋਲ ਹੈਗਾ ਜੀ 19,991, ਯਾਨੀ ਕਿ 20,000 ਆਦਮੀ ਹੋਣਗੇ ਤੇ 23,000 ਤੋਂ ਉੱਤੇ ਔਰਤਾਂ ਹੋਣਗੀਆਂ। ਸੋ ਔਰਤਾਂ ਜ਼ਿਆਦਾ ਸ਼ਿਕਾਰ ਹੋ ਰਹੀਆਂ ਨੇ ਕੈਂਸਰ ਦਾ।
ਹੁਣ ਜੇ ਮੈਂ ਇਹਨੂੰ ਦੇਖਾਂ ਹੋਰ ਜ਼ਿਆਦਾ ਰਿਫਾਈਨ ਕਰਕੇ, ਠੀਕ ਹੈ, ਸੋ ਮੌਤਾਂ ਕਿੰਨੀਆਂ ਕੁ ਹੋਣਗੀਆਂ ਪੰਜਾਬ ਦੇ ਵਿੱਚ ਕੈਂਸਰ ਦੇ ਮਰੀਜ਼ ਅਸੀਂ ਦੇਖ ਲਏ। ਸੋ ਕਹਿੰਦੇ 2020 ਦੇ ਵਿੱਚ ਪੰਜਾਬ ਦੇ ਵਿੱਚ 22,276 ਮੌਤਾਂ ਹੋਈਆਂ ਤੇ 2021 ਦੀ ਗੱਲ ਕਰ ਲਈਏ, 22,786 ਮੌਤਾਂ ਸਾਨੂੰ ਦੇਖਣ ਨੂੰ ਮਿਲੀਆਂ। ਨਹੀਂ, 2020 ਦੇ ਵਿੱਚ ਸੀਗੀਆਂ 22,000, 21 ਵਿੱਚ ਹੋ ਗਈਆਂ 22,700 ਤੇ 2023 ਵਿੱਚ ਕਹਿੰਦੇ ਸਾਡੇ ਕੋਲ ਉਮੀਦ ਆ ਕਿ 23,000 ਸਾਨੂੰ ਮੌਤਾਂ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਜ਼ਿਆਦਾਤਰ ਜਿਹੜੀਆਂ ਇਹ ਮੌਤਾਂ ਹੋ ਰਹੀਆਂ, ਯਾਨੀ ਕਿ ਹਰੇਕ ਸਾਲ 22, 23, 24,000 ਮੌਤਾਂ ਹੋ ਰਹੀਆਂ ਨੇ। ਇਹ ਮੌਤਾਂ ਜ਼ਿਆਦਾਤਰ ਸਾਨੂੰ ਮਾਲਵੇ ਦੇ ਕੁਝ ਜਿਹੜੇ ਜ਼ਿਲ੍ਹੇ ਆ, ਜਿਨ੍ਹਾਂ ਦੀ ਆਪਾਂ ਗੱਲ ਕਰ ਲਈਏ, ਮਾਨਸਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ, ਲੁਧਿਆਣਾ, ਪਟਿਆਲਾ, ਬਠਿੰਡਾ, ਇਹਨਾਂ ਜ਼ਿਲ੍ਹਿਆਂ ਵਿੱਚ ਹੀ ਦੇਖਣ ਨੂੰ ਮਿਲਦੀਆਂ ਨੇ। ਹੁਣ ਮੈਂ ਦੇਖਾਂ ਜਿਹੜਾ ਪੰਜਾਬ ਦੇ ਆਂਢੀ ਗੁਆਂਢੀ ਸੂਬੇ ਹੈਗੇ, ਉੱਥੇ ਦਾ ਕੀ ਸਿਨੈਰੀਓ ਆ। ਸੋ ਹਰਿਆਣਾ, ਪੰਜਾਬ ਤੇ ਹਿਮਾਚਲ ਦਾ ਜੇ ਕੰਪੈਰੀਜ਼ਨ ਕਰੀਏ, 2021 ਦੇ ਵਿੱਚ ਹਰਿਆਣੇ ਵਿੱਚ 30,000 ਕੇਸ ਸੀਗੇ ਕੈਂਸਰ ਦੇ, ਪੰਜਾਬ ਦੇ ਵਿੱਚ ਲਗਭਗ 40,000। ਹਿਮਾਚਲ ਦੀ ਗੱਲ ਕਰ ਲਈਏ, 9000 ਦੇ ਲਗਭਗ। ਇਹਦੀ 2022 ਚ ਆ ਜਾਈਏ ਤਾਂ 30,851, ਪੰਜਾਬ ਦੇ ਵਿੱਚ 40,435, ਹਿਮਾਚਲ ਵਿੱਚ 9164। 2023 ਚ ਕੰਪੈਰੀਜ਼ਨ ਦੇਖ ਲਓ, 24 ਚ ਦੇਖ ਲਓ। ਸੋ 24 ਤੱਕ ਆਉਂਦੇ ਆਉਂਦੇ ਹਰਿਆਣੇ 'ਚ 32,000, 32,500 ਲਾ ਲਓ ਤੇ ਪੰਜਾਬ ਦੇ ਵਿੱਚ 42,500 ਦੇ ਨੇੜੇ ਤੇੜੇ ਕੇਸ ਸਾਨੂੰ ਦੇਖਣ ਨੂੰ ਮਿਲਦਾ। ਹਿਮਾਚਲ ਵਿੱਚ 9500। ਹਾਲਾਂਕਿ ਹਿਮਾਚਲ ਦੀ ਜਨਸੰਖਿਆ ਘੱਟ ਆ, ਪਰ ਪੰਜਾਬ ਦੇ ਵਿੱਚ ਸਾਨੂੰ ਕੇਸ ਬਹੁਤ ਵੱਡੇ ਲੈਵਲ ਤੇ ਦੇਖਣ ਨੂੰ ਮਿਲਦੇ ਆ। ਹੁਣ ਜੇ ਮੈਂ ਇਹਨੂੰ ਹੋਰ ਜ਼ਿਆਦਾ ਤੁਹਾਡੇ ਲਈ ਰਿਫਾਈਨ ਕਰ ਦੇਵਾਂ, 2000 ਸਾਡੇ ਕੋਲ 23 24 ਤੱਕ ਦੇਖੋ, 24 ਤੱਕ ਕਿੰਨੇ ਆ? 42, 42,500 ਪੰਜਾਬ ਦੇ ਵਿੱਚ ਕੇਸ ਆ। ਹਰਿਆਣਾ ਵੀ ਉਹਦਾ ਹਿੱਸਾ ਆ, ਹਰਿਆਣੇ ਵਿੱਚ 32,000 ਆ। ਜੇ ਮੈਂ ਦੋਨਾਂ ਨੂੰ ਜੋੜ ਵੀ ਦੇਵਾਂ ਤੇ ਆਪਾਂ ਲਗਭਗ ਹੈਗਾ ਜਿਹੜਾ ਉਹ 75,000 ਦੇ ਨੇੜੇ ਪਹੁੰਚ ਜਾਂਦੇ ਆ। ਸੋ ਪੂਰੇ ਭਾਰਤ ਦੇ ਵਿੱਚ 14.5 ਲੱਖ, ਉਹਦੇ ਵਿੱਚੋਂ 75,000 ਕੇਸ ਦੋ ਸਟੇਟਾਂ ਵਿੱਚ ਆ। ਕੀ ਕਾਰਨ ਆ, ਕਿਉਂ ਆ ਇਦਾਂ? ਤੇ ਇੱਕ ਹੋਰ ਸਾਡੇ ਕੋਲੇ ਨਵੀਂ ਇਨਫੋਰਮੇਸ਼ਨ ਇਹ ਆਈ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਔਰਤਾਂ ਨੂੰ ਬ੍ਰੈਸਟ ਕੈਂਸਰ ਬਹੁਤ ਜ਼ਿਆਦਾ ਵੱਧ ਰਿਹਾ ਆ। ਹੁਣ ਇਹ ਹੈਰਾਨੀਜਨਕ ਖੁਲਾਸਾ ਆ ਕਿ ਜੇ ਮੈਂ 1 ਲੱਖ ਔਰਤਾਂ ਦੀ ਗਿਣਤੀ ਕਰਾਂ, ਉਹਦੇ ਵਿੱਚੋਂ ਪਹਿਲੇ ਨੰਬਰ ਤੇ ਕੇਰਲਾ ਆਉਂਦਾ, ਜਿੱਥੇ 45.7, ਯਾਨੀ ਕਿ 1 ਲੱਖ ਦੇ ਵਿੱਚੋਂ ਲਗਭਗ 46 ਔਰਤਾਂ ਨੂੰ ਬ੍ਰੈਸਟ ਕੈਂਸਰ ਆ। 1 ਲੱਖ ਔਰਤਾਂ ਇਕੱਠੀਆਂ ਕੀਤੀਆਂ, ਉਹਦੇ ਵਿੱਚੋਂ 46 ਔਰਤਾਂ ਨੂੰ ਬ੍ਰੈਸਟ ਕੈਂਸਰ ਆ। ਦੂਜੇ ਨੰਬਰ ਤੇ ਪੰਜਾਬ ਆਉਂਦਾ। 1 ਲੱਖ ਔਰਤਾਂ ਇਕੱਠੀਆਂ ਕਰੀਏ ਪੰਜਾਬ ਦੀਆਂ, ਉਹਦੇ ਵਿੱਚੋਂ ਲਗਭਗ 44 ਔਰਤਾਂ ਨੂੰ ਬ੍ਰੈਸਟ ਕੈਂਸਰ ਹੋਊਗਾ ਜੀ। ਬਾਕੀ ਕਰਨਾਟਕਾ ਜਾਂ ਲਾ ਲਓ, ਤਾਮਿਲਨਾਡੂ ਲਾ ਲਓ, ਸਾਰੇ ਦੋ ਘੱਟ ਆ, ਆਂਧਰਾ ਪ੍ਰਦੇਸ਼ ਲਾ ਲਓ, ਸਾਰੇ ਦੋ ਘੱਟ ਆ। ਮੇਨ ਇਹ ਦੋ ਆ, ਕੇਰਲਾ ਤੇ ਪੰਜਾਬ। ਕੀ ਇਦਾਂ ਦਾ ਹੋ ਗਿਆ ਵੀ ਦੁਨੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ ਕੈਂਸਰ ਦੇ ਸਾਨੂੰ ਇੰਨੇ ਮਰੀਜ਼ ਦੇਖਣ ਨੂੰ ਮਿਲ ਗਏ ਆ? ਸਟੱਡੀ ਕਹਿੰਦੀ ਆ, ਰਿਸਰਚ ਕਹਿੰਦੀ ਆ ਵੀ ਜਿਹੜਾ ਸਾਡਾ ਕਾਰੋਬਾਰ ਆ, ਸਾਡੇ ਕੰਮ ਆ ਤੇ ਜਿਹੜਾ ਵਾਤਾਵਰਨ ਦੇ ਵਿੱਚ ਬਦਲਾਅ ਆ, ਇਹ ਕਾਰਨ ਬਣ ਰਿਹਾ ਹੈ ਕੈਂਸਰ ਦਾ। ਜੇ ਮੈਂ ਪੰਜਾਬ ਦੀ ਗੱਲ ਕਰਾਂ ਸਪੈਸ਼ਲੀ, ਤੇ ਪੰਜਾਬ ਦੇ ਮਾਲਵੇ ਨੂੰ ਤਾਂ ਕੈਂਸਰ ਬੈਲਟ ਕਿਹਾ ਜਾਣ ਲੱਗ ਪਿਆ, ਹਾਲਾਤ ਇੰਨੇ ਖਰਾਬ ਹੋ ਗਏ ਨੇ। ਇਦਾਂ ਦਾ ਕੀ ਹੋ ਗਿਆ? ਸੋ ਕਹਿੰਦੇ ਜਦੋਂ ਸਾਡੇ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਆਈ ਹੈ, ਜੇ ਮੈਂ ਪੰਜਾਬ ਨੂੰ ਹੀ ਸੈਂਟਰਿਕ ਰੱਖ ਕੇ ਗੱਲ ਕਰਾਂ, 1960-70 ਦੀ ਗੱਲ ਆ, ਉਸ ਹਰੀ ਕ੍ਰਾਂਤੀ ਨੇ ਅੱਜ ਰਿਜ਼ਲਟ ਦੇਣੇ ਸ਼ੁਰੂ ਕਰ ਦਿੱਤੇ ਆ।
ਹਾਲਾਂਕਿ ਦੇਸ਼ ਦਾ ਢਿੱਡ ਭਰਨਾ ਤਾਂ ਉਹਨੇ ਉਦੋਂ ਸ਼ੁਰੂ ਕਰ ਦਿੱਤਾ ਸੀਗਾ ਹਰੀ ਕ੍ਰਾਂਤੀ ਨੇ, ਪਰ ਉਹ ਢਿੱਡ ਦੇ ਵਿੱਚ ਅੱਜ ਕੈਂਸਰ ਜਿਹੜੀ ਉਹ ਪੰਜਾਬ ਦੇ ਲੋਕਾਂ ਦੇ ਬਣ ਰਹੀ ਹੈ ਜੀ। ਕਿਉਂ? ਕਿਉਂਕਿ ਜਦੋਂ ਹਰੀ ਕ੍ਰਾਂਤੀ ਆਈ, ਅਸੀਂ ਬਹੁਤ ਸਾਰੀਆਂ ਖਾਦਾਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ, ਬਹੁਤ ਸਾਰੇ ਇਦਾਂ ਦੇ ਬੀਜ ਵਰਤਣੇ ਸ਼ੁਰੂ ਕਰ ਦਿੱਤੇ ਜਿਹੜੇ ਕਿ ਲੈਬਾਂ ਵਿੱਚ ਬਣਦੇ ਸੀਗੇ, ਜਿਨ੍ਹਾਂ ਉੱਤੇ ਕੈਮੀਕਲ ਲੱਗਦੇ ਸੀਗੇ। ਹੌਲੀ ਹੌਲੀ ਉਹ ਬੀਜ ਅਸੀਂ ਖਾਂਦੇ ਗਏ, ਉਹ ਖਾਦਾਂ, ਰੇਹਾਂ ਸਪਰੇਹਾਂ ਅਸੀਂ ਫਸਲਾਂ ਉੱਤੇ ਕਰਦੇ ਗਏ, ਕਰਦੇ ਗਏ, ਕਰਦੇ ਗਏ। ਇੱਕ ਦਿਨ ਇਦਾਂ ਦਾ ਆਇਆ ਵੀ ਉਹ ਸਾਡੇ ਅੰਦਰ ਜਾ ਕੇ ਹੁਣ ਢਿੱਡ ਭਰਨ ਦੀ ਬਜਾਏ ਬਿਮਾਰੀ ਪੈਦਾ ਕਰਨ ਲੱਗ ਪਏ। ਇਹ ਇਕੱਲਾ ਪੰਜਾਬ ਦਾ ਸਿਨੈਰੀਓ ਨਹੀਂ, ਦੁਨੀਆ ਦਾ ਸਿਨੈਰੀਓ। ਪੂਰੀ ਦੁਨੀਆ ਵਿੱਚ ਕੈਂਸਰ ਦੇ ਕੇਸ ਵਧੇ ਹੋਏ ਆ। ਤੇ ਸਟੱਡੀ ਇਹ ਕਹਿੰਦੀ ਆ ਵੀ ਜਿਹੜਾ ਸਾਡਾ ਵਾਤਾਵਰਨ 'ਚ ਬਦਲਾਅ ਆ ਰਿਹਾ ਆ ਤੇ ਜਿਹੜੀ ਸਾਡੀ ਖੇਤੀਬਾੜੀ ਇਸ ਟਾਈਮ ਹੋ ਗਈ ਆ, ਜਾਂ ਵਾਤਾਵਰਨ ਦੇ ਵਿੱਚ, ਕਿਉਂਕਿ ਮੈਂ ਖੇਤੀਬਾੜੀ ਅਲੱਗ ਤਾਂ ਲੈ ਰਿਹਾ, ਵਾਤਾਵਰਨ ਦੇ ਵਿੱਚ ਜਿਹੜਾ ਸਾਡਾ ਏਅਰ ਪੋਲਿਊਸ਼ਨ ਆ, ਜੇ ਮੈਂ ਓਵਰਆਲ ਗੱਲ ਕਰਾਂ, ਸਾਡੇ ਵਾਤਾਵਰਨ ਦਾ ਪਾਣੀ, ਹਵਾ ਤੇ ਮਿੱਟੀ ਜਿਹੜੀ ਖਰਾਬ ਹੋ ਗਈ ਆ, ਉਹਦੇ ਕਰਕੇ ਕੈਂਸਰ ਵੱਧ ਰਿਹਾ ਆ, ਇਹ ਕਿਹਾ ਜਾਂਦਾ। ਸੋ ਜੇ ਅਸੀਂ ਇਹਨੂੰ ਸਹੀ ਤਰੀਕੇ ਨਾਲ ਵਰਤਾਂਗੇ ਤਾਂ ਸ਼ਾਇਦ ਇਹ ਘਟ ਜਾਣ। ਜਿਵੇਂ ਆਪਾਂ ਦੁਨੀਆ ਲੈਵਲ ਤੇ ਦੇਖਦੇ ਹਾਂ, ਉੱਥੇ ਕੇਸ ਹੈਗੇ ਲੇਕਿਨ ਐਜ਼ ਕੰਪੇਅਰ ਟੂ ਇੰਡੀਆ ਘੱਟ ਨੇ, ਐਜ਼ ਕੰਪੇਅਰ ਟੂ ਮਾਲਵਾ ਘੱਟ ਨੇ, ਕਿਉਂਕਿ ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਉਹਨਾਂ ਵਰਤੋਂ ਜਿਹੜੀ ਉਹ ਖਾਦਾਂ ਦਵਾਈਆਂ ਦੀ ਕੰਟਰੋਲ ਕਰ ਲਈ ਆ। ਬਹੁਤ ਸਾਰੀਆਂ ਇਦਾਂ ਦੀਆਂ ਦਵਾਈਆਂ ਜਿਹੜੀਆਂ ਬਾਹਰਲੇ ਮੁਲਕਾਂ ਵਿੱਚ ਬੈਨ ਆ, ਲੇਕਿਨ ਸਾਡੇ ਇੱਥੇ ਧੜੱਲੇ ਨਾਲ ਵਿਕਦੀਆਂ ਨੇ, ਕਿਉਂਕਿ ਸਰਕਾਰਾਂ ਤੇ ਅਫਸਰ ਰਲੇ ਹੋਏ ਆ, ਉਹਨਾਂ ਨੂੰ ਜੋ ਕਮਿਸ਼ਨ ਮਿਲਦਾ ਉਹ ਵੇਚੀ ਜਾਂਦੇ ਆ। ਉਹਨਾਂ ਨੂੰ ਆਪ ਨੂੰ ਪਤਾ ਸੀ ਇਹ ਨਹੀਂ ਖਾਣਾ, ਉਹ ਫੋਨ ਕਰਕੇ ਕਹਿੰਦੇ ਹਾਂ ਵੀ ਤੂੰ ਜ਼ਿਮੀਂਦਾਰ ਆਰਗੈਨਿਕ ਕਣਕ ਬੀਜੇ, ਮੈਨੂੰ ਵੀਰੇ ਆਰਗੈਨਿਕ ਦੇ ਦੇ, ਬਾਕੀਆਂ ਨੂੰ ਵੇਚ ਦੇ ਸਪਰੇਅ ਵਾਲੀ, ਕੋਈ ਚੱਕਰ ਨਹੀਂ, ਖਾਣ ਦੇ ਮਰਨ ਦੇ ਇਹਨਾਂ ਨੂੰ। ਹੁਣ ਜੇ ਮੈਂ ਖਾਦ ਦੀ ਗੱਲ ਕੀਤੀ ਹੈ ਤਾਂ ਤੁਸੀਂ ਹਿਸਾਬ ਲਾ ਲਓ, ਸਾਡੇ ਪੰਜਾਬ ਦੇ ਵਿੱਚ 5270 ਮੈਟ੍ਰਿਕ ਟਨ ਜਿਹੜੀ ਉਹ ਖਾਦ, ਪੈਸਟੀਸਾਈਡ, ਕੈਮੀਕਲ ਪੈਸਟੀਸਾਈਡ ਅਸੀਂ ਵਰਤਦੇ ਹਾਂ। ਮੈਂ ਇੱਥੇ ਫਰਟੀਲਾਈਜ਼ਰ ਦੀ ਗੱਲ ਨਹੀਂ ਕਰਦਾ, ਮੈਂ ਪੈਸਟੀਸਾਈਡ ਦੀ ਗੱਲ ਕਰਦਾ, ਯਾਨੀ ਕਿ ਸਪਰੇਹਾਂ ਦੀ, ਰੇਹਾਂ ਸਪਰੇਹਾਂ ਦੀ ਗੱਲ ਕਰ ਰਿਹਾ, ਠੀਕ ਹੈ ਜੀ। ਸਪਰੇਅ ਪਾਰਟਿਕੂਲਰਲੀ ਮੈਂ ਲੈ ਰਿਹਾ, ਖਾਦ ਵੀ ਆ ਜੂਗੀ। ਸੋ ਪੰਜਾਬ ਭਾਰਤ ਦੇ ਵਿੱਚੋਂ ਤੀਜੇ ਨੰਬਰ ਤੇ ਆਉਂਦਾ ਖਾਦਾਂ ਦੀ ਵਰਤੋਂ ਕਰਨ ਦੇ ਮਾਮਲੇ ਦੇ ਵਿੱਚ, ਰੇਹਾਂ ਸਪਰੇਹਾਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਸਪਰੇਅ ਤੇ ਰੇਹ ਦੋਨਾਂ ਨੂੰ ਪਾ ਦਾਂਗੇ ਆਪਾਂ ਇਕੱਠਾ ਇੱਥੇ। ਪਹਿਲੇ ਨੰਬਰ ਤੇ ਹੈਗਾ ਸਾਡੇ ਕੋਲੇ ਯੂਪੀ ਤੇ ਦੂਜੇ ਨੰਬਰ ਤੇ ਮਹਾਰਾਸ਼ਟਰ। ਫਿਰ ਆਪਾਂ ਸੋਚਾਂਗੇ ਸਰ ਜੀ ਉਹ ਤਾਂ ਦੋ ਹੈਗੇ ਆ ਜੀ, ਬਾਈ ਉਹਨਾਂ ਦਾ ਏਰੀਆ ਦੇਖੋ ਤੇ ਪੋਪੂਲੇਸ਼ਨ ਦੇਖੋ ਬਹੁਤ ਵੱਡੀ ਆ। ਯੂਪੀ ਦਾ ਏਰੀਆ ਬਹੁਤ ਵੱਡਾ, ਮਹਾਰਾਸ਼ਟਰ ਦਾ ਏਰੀਆ ਬਹੁਤ ਵੱਡਾ। ਇਹਨੂੰ ਹੋਰ ਸਿੰਪਲੀਫਾਈ ਜੇ ਮੈਂ ਕਰਾਂ, ਮੈਂ ਐਵਰੇਜ ਕੱਢ ਲਈ ਪੂਰੇ ਦੇਸ਼ ਦੀ। ਪੂਰੇ ਦੇਸ਼ ਦੇ ਵਿੱਚ 1 ਹੈਕਟੇਅਰ ਯਾਨੀ ਕਿ 2.5 ਕਿੱਲਿਆਂ ਦੇ ਵਿੱਚ 90 ਕਿਲੋ ਖਾਦ ਪੈਂਦੀ ਆ, ਤੇ ਪੰਜਾਬ ਦੇ ਵਿੱਚ 2.5 ਕਿੱਲਿਆਂ ਵਿੱਚ 223 ਕਿਲੋਗ੍ਰਾਮ ਖਾਦ ਪੈਂਦੀ ਹੈ। ਇਹ ਐਵਰੇਜ ਕੱਢੀ ਮੈਂ, 223 ਕਿਲੋਗ੍ਰਾਮ ਖਾਦ ਪਾਉਂਦੇ ਆਪਣੇ ਵਾਲੇ। ਉਹਦੇ ਵਿੱਚੋਂ ਵੀ ਜੇ ਮੈਂ ਮਾਲਵੇ ਵੱਲੋਂ ਆ ਜਾਵਾਂ, ਮਾਲਵੇ ਦੇ ਜਿਹੜੇ 15 ਜ਼ਿਲ੍ਹੇ ਆ, ਉੱਥੋਂ ਦੀ ਐਵਰੇਜ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਜੇ ਪੂਰੇ ਪੰਜਾਬ ਦੇ ਵਿੱਚ 223 ਕਿਲੋਗ੍ਰਾਮ ਪਰ ਹੈਕਟੇਅਰ ਯਾਨੀ ਕਿ 2.5 ਕਿੱਲਿਆਂ ਵਿੱਚ ਖਾਦ ਪੈਂਦੀ ਆ, ਤਾਂ ਮਾਲਵੇ ਵਾਲਿਆਂ ਨੇ ਤਾਂ ਸਿਰੇ ਲਾਇਆ ਪਿਆ ਕੰਮ, 254 ਕਿਲੋਗ੍ਰਾਮ ਖਾਦ ਉਹੀ 2.5 ਏਕੜਾਂ ਵਿੱਚ ਪਾ ਰਿਹਾ। ਪੂਰਾ ਦੇਸ਼ ਕਿੰਨੀ ਪਾ ਰਿਹਾ? 90 ਕਿਲੋਗ੍ਰਾਮ। ਪੰਜਾਬ ਕਿੰਨੀ ਪਾ ਰਿਹਾ? 223 ਕਿਲੋਗ੍ਰਾਮ। ਤੇ ਮਾਲਵੇ ਵਾਲੇ ਕਿੰਨੇ ਪਾ ਰਿਹਾ? 254।
ਇਹ 2022-23 ਦਾ ਡੇਟਾ ਸਾਡੇ ਕੋਲੇ। ਸੋ ਜਦੋਂ ਇੰਨੀ ਅਸੀਂ ਖਾਦ ਪਾਈ ਆ, ਉਹਦਾ ਰਿਜ਼ਲਟ ਤਾਂ ਫਿਰ ਨਿਕਲਣਾ ਹੀ ਆ। ਪੂਰੇ ਪੰਜਾਬ ਦੀ ਜਿੰਨੀ ਖਾਦ ਆਉਂਦੀ ਆ, ਜਿੰਨੀਆਂ ਰੇਹਾਂ ਸਪਰੇਹਾਂ ਆਉਂਦੀਆਂ ਆ, ਉਹਦਾ 75% ਹਿੱਸਾ ਸਾਡੇ ਮਾਲਵੇ 'ਚ ਵਰਤਿਆ ਜਾਂਦਾ। ਨਿਰੀਆਂ ਜ਼ਹਿਰਾਂ ਸਾਡੀਆਂ ਸਬਜ਼ੀਆਂ ਦਵਾਈਆਂ ਹੋ ਚੁੱਕੀਆਂ ਨੇ, ਪੱਲੇ ਕੁਝ ਵੀ ਨਹੀਂ ਉਹਨਾਂ ਦੇ। ਅਸੀਂ ਨਾਰਮਲੀ ਕੀ ਖਾਂਦੇ ਸੀਗੇ? ਸਬਜ਼ੀ ਰੋਟੀ ਖਾਣਾ ਵੀ ਸਾਡਾ ਢਿੱਡ ਭਰੇ। ਉਹ ਸਬਜ਼ੀ ਰੋਟੀ ਢਿੱਡ ਨਹੀਂ ਭਰ ਰਹੀ, ਉਹ ਨਿਰੀ ਜ਼ਹਿਰ ਖਾ ਰਹੇ ਅਸੀਂ। ਰੋਜ਼ ਥੋੜ੍ਹੀ ਥੋੜ੍ਹੀ ਜ਼ਹਿਰ ਖਾਂਦੇ ਆ, ਉਹ ਜ਼ਹਿਰ ਇੰਨੀ ਫੈਲ ਗਈ ਆ ਵੀ ਸਰਕਾਰ ਨੇ ਸੋਚਿਆ ਵੀ ਯਾਰ ਇੰਨੇ ਬੰਦੇ ਹੋ ਗਏ, ਕਿੱਥੋਂ ਪਹੁੰਚਣਗੇ ਇਹ? ਬਾਈ ਕੈਂਸਰ ਟ੍ਰੇਨ ਚੱਲੀ ਆ ਪੰਜਾਬ ਤੋਂ ਰਾਜਸਥਾਨ ਨੂੰ, ਕਿਉਂਕਿ ਉੱਥੇ ਇੱਕ ਹਸਪਤਾਲ ਆ ਜਿਹੜਾ ਇਲਾਜ ਕਰਦਾ, ਤੇ ਸਾਨੂੰ ਪਤਾ ਉੱਥੋਂ ਕਿੰਨੇ ਕੁ ਠੀਕ ਹੋ ਕੇ ਆਉਂਦੇ ਆ, ਕਿਉਂਕਿ ਸਾਡੇ ਵਾਲਿਆਂ ਨੂੰ ਪਤਾ ਹੀ ਉਦੋਂ ਲੱਗਦਾ ਆ ਜਦੋਂ ਆਖਰੀ ਸਟੇਜ ਤੇ ਪਹੁੰਚ ਚੁੱਕੇ ਆ। ਸਾਡੇ ਕੋਲ ਇੰਨੇ ਰਿਸੋਰਸਸ ਨਹੀਂ ਹੈਗੇ। ਸੋ ਕਿਤੇ ਨਾ ਕਿਤੇ ਜਿਹੜਾ ਕਿਸਾਨ ਜਾਂ ਜਿਹੜੀ ਰੋਟੀ, ਜਿਹੜੀ ਖੇਤੀ, ਜਿਹੜੇ ਹਰੀ ਕ੍ਰਾਂਤੀ ਸਾਡੇ ਲੋਕਾਂ ਦਾ ਢਿੱਡ ਭਰਨ ਦੇ ਲਈ ਆਈ ਸੀਗੀ, ਉਹੀ ਹਰੀ ਕ੍ਰਾਂਤੀ ਅੱਜ ਸਭ ਤੋਂ ਵੱਡੀ ਸਮੱਸਿਆ ਸਾਡੇ ਲਈ ਬਣ ਚੁੱਕੀ ਹੈ। ਇੱਕ ਦੋ ਦਿਨਾਂ 'ਚ ਨਹੀਂ ਇੱਦਾਂ ਹੋਇਆ। ਜਿਹੜਾ ਅਸੀਂ ਰੋਜ਼ ਉਹੀ ਰੇਹਾਂ ਸਪਰੇਹਾਂ ਵਾਲੀਆਂ ਸਬਜ਼ੀਆਂ ਖਾਂਦੇ ਹਾਂ, ਉਹੀ ਅਸੀਂ ਸਾਹ ਲੈਂਦੇ ਉਹਦੇ ਵਿੱਚ, ਉਹੀ ਅਸੀਂ ਦੁੱਧ ਪੀਂਦੇ ਹਾਂ। ਆਪਾਂ ਨੂੰ ਪਤਾ ਪਿੰਡ ਵਾਲਿਆਂ ਨੂੰ, ਅਸੀਂ ਯੂਰੀਆ ਪਾਈ ਬਰਸੀਨ ਨੂੰ, ਸ਼ਾਮ ਨੂੰ ਬਰਸੀਨ ਵੱਢੀ, ਉਹੀ ਯੂਰੀਆ ਮੱਝ ਦੇ ਅੰਦਰ ਗਈ, ਉਹੀ ਉਹਦੇ ਦੁੱਧ 'ਚ ਮਿਲ ਕੇ ਸਾਡੇ ਕੋਲ ਆ ਗਿਆ, ਅਸੀਂ ਪੀ ਕੇ ਬੜਾ ਖੁਸ਼ ਆ ਜੀ, ਲਓ ਜੀ ਪੌਸ਼ਟਿਕ ਤੱਤਾਂ ਵਾਲਾ ਦੁੱਧ ਪੀ ਲਿਆ। ਨਹੀਂ, ਉਹ ਯੂਰੀਆ ਵਾਲਾ ਦੁੱਧ ਪੀਤਾ ਸੀ। ਤੇ ਜੇ ਦੇਖਿਆ ਜਾਵੇ ਬ੍ਰੈਸਟ ਕੈਂਸਰ ਬਹੁਤ ਵੱਧ ਰਹੀ ਹੈ ਨਾਰਥ ਇੰਡੀਆ ਦੇ ਵਿੱਚ। ਹੁਣ ਕਹਿੰਦੇ ਕਿਉਂ ਆ? ਕਿਉਂਕਿ ਸਾਡੀ ਜਿਹੜੀ ਖੇਤੀਬਾੜੀ ਆ ਉਹ ਸਹੀ ਤਰੀਕੇ ਨਾਲ ਨਹੀਂ ਚੱਲ ਰਹੀ। ਬਹੁਤ ਸਾਰੀਆਂ ਸਟੱਡੀਜ਼ ਤੇ ਰਿਪੋਰਟ ਨੇ ਦੱਸਿਆ ਆ ਸਟਰੋਂਗ ਲਿੰਕ ਹੈ ਬਿਟਵੀਨ ਕਾਹਦੇ, ਇਸ ਕਹਿੰਦੇ ਬਹੁਤ ਤਕੜਾ ਲਿੰਕ ਆ ਕਾਹਦੇ, ਜਿਹੜਾ ਕੈਮੀਕਲ ਦੀ ਵਰਤੋਂ ਅਸੀਂ ਜਿੰਨੀ ਵਧਾ ਰਹੇ ਹਾਂ ਉਹਦੇ ਨਾਲ ਕੈਂਸਰ ਰੇਟ ਓਨਾ ਵੱਧ ਰਿਹਾ ਜੀ। ਹੁਣ ਬਹੁਤ ਸਾਰੇ ਇਦਾਂ ਦੇ ਸਾਡੇ ਕੋਲੇ ਕਹਿ ਲਓ ਵੀ ਰੇਹਾਂ ਸਪਰੇਹਾਂ ਨੇ ਜਿਹੜੀਆਂ ਬਾਹਰਲੇ ਮੁਲਕਾਂ ਵਿੱਚ ਬੈਨ ਆ, ਜਿਹਨਾਂ ਨੂੰ ਅਸੀਂ ਪਰਸਿਸਟੈਂਟ ਐਕਸਪੋਜ਼ਰ ਕਹਿ ਦਿੰਦੇ ਹਾਂ। ਉਹ ਇਦਾਂ ਦੀਆਂ ਰੇਹਾਂ ਸਪਰੇਹਾਂ ਹੁੰਦੀਆਂ ਨੇ, ਖਾਦਾਂ ਹੁੰਦੀਆਂ ਨੇ ਜਿਹੜੀਆਂ ਕਹਿੰਦੇ ਜਦੋਂ ਅਸੀਂ ਪਾ, ਜਿਵੇਂ DDT ਆ, ਉਹਨੂੰ ਪਾ ਦਿੱਤਾ ਨਾ ਤਾਂ ਉਹ ਪੌਦੇ ਦੇ ਅੰਦਰ ਚਲੀ ਜਾਂਦੀ ਹੈ। ਇੱਕ ਤਾਂ ਹੁੰਦਾ ਵੀ ਚਲੋ ਪੌਦੇ ਦੇ ਪੱਤੇ ਉੱਤੇ ਆ, ਠੀਕ ਆ, ਉਹਨੇ ਸੁੰਡੀ ਮਾਰਤੀ, ਠੀਕ ਆ, ਪਰ ਬਹੁਤ ਸਾਰੀਆਂ ਇਦਾਂ ਦੀਆਂ ਰੇਹਾਂ ਸਪਰੇਹਾਂ ਜਿਹੜੀਆਂ ਪੌਦੇ ਦੇ ਅੰਦਰ ਚਲੇ ਜਾਂਦੀਆਂ ਨੇ, ਉਹਨਾਂ ਨੂੰ ਅਸੀਂ ਕਹਿੰਦੇ ਆ ਜਿਵੇਂ ਆਪਾਂ ਕੋਈ ਇਦਾਂ ਦੀ ਚੀਜ਼ ਪਾਈ ਆ, ਮੰਨ ਲਓ ਮੱਝ ਦੇ ਟੀਕਾ ਲਾਤਾ ਦੁੱਧ ਲੈਣ ਦੇ ਲਈ, ਉਹ ਇੰਜੈਕਸ਼ਨ ਉਹਦੇ ਅੰਦਰ ਫੈਟ 'ਚ ਚਲਾ ਗਿਆ। ਇੱਕ ਹੁੰਦਾ ਇਦਾਂ ਦੀਆਂ ਦਵਾਈਆਂ, ਇਦਾਂ ਦੀਆਂ ਰੇਹਾਂ ਸਪਰੇਹਾਂ ਜਿਹੜੀਆਂ ਪਾਣੀ ਰਾਹੀਂ ਜਾਂ ਪੌਦੇ ਦੇ ਵਿੱਚੋਂ ਨਿਕਲ ਜਾਂਦੀਆਂ ਨੇ ਤੇ ਜਾਂ ਐਨੀਮਲ ਦੇ ਵਿੱਚੋਂ। ਬਹੁਤ ਸਾਰੀਆਂ ਇਦਾਂ ਦੀਆਂ ਦਵਾਈਆਂ ਜਿਹੜੀਆਂ ਉਹਦੀ ਫੈਟ 'ਚ ਅੰਦਰ ਚਲੇ ਜਾਂਦੀਆਂ ਨੇ। ਜਦੋਂ ਉਹ ਫੈਟ 'ਚ ਚਲੇ ਗਈਆਂ, ਉਹ ਬਾਅਦ 'ਚ ਅਸੀਂ ਖਾਧਾ, ਉਹ ਸਾਡੇ 'ਚ ਆ ਜਾਣੀਆਂ ਨੇ ਤੇ ਉਹ ਸਾਡੇ 'ਚੋਂ ਫਿਰ ਮਲ ਤਿਆਗ ਰਾਹੀਂ ਬਾਹਰ ਨਹੀਂ ਨਿਕਲਣੀਆਂ, ਉਹ ਅੰਦਰ ਹੀ ਰਹਿਣੀਆਂ ਸਾਡੇ। ਉਹ ਵਾਲੀਆਂ ਦਵਾਈਆਂ ਅਸੀਂ ਵੱਧ ਵਰਤਦੇ ਹਾਂ। ਮੈਂ ਪਹਿਲਾਂ ਵੀ ਦੱਸਤਾ ਕਿਉਂ, ਕਿਉਂਕਿ ਸਾਡੇ ਵਾਲਿਆਂ ਨੂੰ ਪ੍ਰੋਫਿਟ ਵੱਧ ਮਿਲਦਾ। ਬਾਹਰਲਿਆਂ ਮੁਲਕਾਂ 'ਚ ਹੈਗਾ ਆ ਕੈਂਸਰ, ਪਰ ਉਹਨਾਂ ਨੂੰ ਪਤਾ ਲੱਗਦਾ ਜਾਂਦਾ, ਉਹ ਘਟਾਈ ਜਾ ਰਹੇ ਨਹੀਂ ਵੀ ਇਹਨਾਂ ਚੀਜ਼ਾਂ ਦੀ ਵਰਤੋਂ, ਜਿਵੇਂ DDT ban ਕਰਤੀ, ਸਾਡੇ ਵਾਲੇ ਕਹਿੰਦੇ ਹੁਣ ਜੇ ਕੀਤੀ ਅੱਗੇ ਚੱਕੀ ਤੁਰਿਆ, ਕਹਿੰਦੇ ਕੋਈ ਚੱਕਰ ਨਹੀਂ ਹੈਗਾ। ਸੋ ਸਾਡਾ ਜਿਹੜਾ ਇਹ ਹੈ ਜੀ, ਉਹਦੇ ਨਾਲ ਨਾਲ ਹੀ ਸਾਡੇ ਕੋਲੇ ਜਿੰਨੀ ਆਪਾਂ ਕਾਟਨ ਲਾਈ ਇੱਥੇ, ਜਿੰਨੀ ਆਪਾਂ ਕਪਾਹ ਦੀ ਖੇਤੀ ਕੀਤੀ, ਸਾਨੂੰ ਪਤਾ, ਪਿੰਡਾਂ ਵਾਲਿਆਂ ਨੂੰ ਪਤਾ ਉਹ 'ਚ ਕਿੰਨੀ ਰੇਹ ਸਪਰੇਅ ਦੀ ਵਰਤੋਂ ਕੀਤੀ ਜਾਂਦੀ ਆ। ਗੁਲਾਬੀ ਸੁੰਡੀ ਮਰਦੀ ਨਹੀਂ। ਉਹ ਜਿੰਨੀ ਰੇਹ ਸਪਰੇਅ ਆ ਪੌਦੇ ਤੋਂ ਆਈ ਧਰਤੀ ਤੇ ਗਈ, ਉਹਦੇ ਨਾਲ ਕੀ ਹੋ ਗਿਆ ਸਾਡੇ ਕੋਲੇ? ਸਾਡਾ ਪਾਣੀ ਵੀ ਖਰਾਬ ਹੋ ਗਿਆ, ਸਾਡੀ ਮਿੱਟੀ ਵੀ ਖਰਾਬ ਹੋ ਗਈ।
ਠੀਕ ਆ, ਸਾਡੀ ਮਿੱਟੀ ਵੀ ਖਰਾਬ ਹੋ ਗਈ, ਜਿਹੜੀ ਉਹ 'ਚ ਫਸਲ ਆਊਗੀ ਉਹਦੇ ਵਿੱਚ ਵੀ ਜ਼ਹਿਰ ਆ ਗਿਆ। ਸਾਡਾ ਪਾਣੀ ਖਰਾਬ ਹੋ ਗਿਆ, ਸਾਡੀ ਫੂਡ ਸਪਲਾਈ, ਜਿਹੜਾ ਅਸੀਂ ਅਨਾਜ ਖਾ ਰਹੇ ਉਹ ਵੀ ਜ਼ਹਿਰੀਲਾ ਹੋ ਚੁੱਕਾ ਆ। ਹੌਲੀ ਹੌਲੀ ਕਰਦੇ ਕਰਦੇ ਕਰਦੇ, ਇੱਕ ਦੋ ਦਿਨ ਖਾਧਾ, 2 ਦਿਨ ਖਾਧਾ, 2 ਮਹੀਨੇ ਖਾਧਾ, ਸਾਲ ਖਾਧਾ, 4 ਸਾਲ ਖਾਧਾ, 5 ਸਾਲ ਖਾਧਾ, ਜਦੋਂ ਉਹ ਬੰਦਾ ਬਚਪਨ ਤੋਂ ਉਹੀ ਦੁੱਧ, ਉਹੀ ਪਾਣੀ, ਉਹੀ ਮਿੱਟੀ 'ਚ ਪੈਦਾ ਹੋਈ ਫਸਲ ਖਾ ਰਿਹਾ ਆ, ਕਰਦੇ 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 ਉਹ 40 ਕੁ ਸਾਲ ਦਾ ਹੁੰਦਾ ਨਾ, ਤਾਂ ਉਹਦੇ ਅੰਦਰ ਕੈਂਸਰ ਬਣ ਜਾਂਦੀ ਆ। ਇੱਕ ਦਿਨ 'ਚ ਨਹੀਂ ਬਣਦੀ, ਲੇਕਿਨ ਇੱਕ ਦਿਨ ਜ਼ਰੂਰ ਬਣ ਜਾਂਦੀ ਹੈ ਜੀ ਆ ਕੇ। ਹੈਲਥ ਇਸ਼ੂ ਆਉਣੇ ਸ਼ੁਰੂ ਹੋ ਜਾਂਦੇ ਆ। ਇਹਦੇ ਨਾਲ ਨਾਲ ਜਿਹੜਾ ਗਰਾਊਂਡ ਵਾਟਰ ਆ, ਇਹ ਤਾਂ ਹੋ ਗਿਆ ਰੇਹਾਂ ਸਪਰੇਹਾਂ ਦਾ ਕਸੂਰ। ਜਿਹੜਾ ਗਰਾਊਂਡ ਵਾਟਰ ਆ, ਸਾਡਾ ਧਰਤੀ ਹੇਠਲਾ ਪਾਣੀ ਆ, ਉਹ ਵੀ ਕਿਤੇ ਨਾ ਕਿਤੇ ਕਾਰਨ ਬਣ ਰਿਹਾ। ਕਿਉਂ? ਕਿਉਂਕਿ ਉਹਨੂੰ ਵੀ ਅਸੀਂ ਜਿਹੜੀ ਸਪਰੇਅ ਧਰਤੀ ਉੱਤੇ ਕੀਤੀ, ਮੀਂਹ ਦਾ ਪਾਣੀ ਪਿਆ, ਉਹ ਥੱਲੇ ਚਲਾ ਗਿਆ। ਪਹਿਲਾ ਕਾਰਨ ਉਹਨੇ ਪਾਣੀ ਗੰਦਾ ਕਰਤਾ। ਹੁਣ ਪਾਣੀ ਤਾਂ ਅਸੀਂ ਬਚਪਨ ਤੋਂ ਹੀ ਪੀਂਦੇ ਹਾਂ ਬਾਈ। ਪਾਣੀ ਦੇ ਵਿੱਚ ਕਹਿੰਦੇ ਸਾਡੇ ਕੋਲੇ ਫਲੋਰਾਈਡ ਸਾਨੂੰ ਦੇਖਣ ਨੂੰ ਮਿਲਦਾ, ਠੀਕ ਆ, ਟਰਬਿਡਿਟੀ ਦੇਖਣ ਨੂੰ ਮਿਲਦੀ। ਹੁਣ ਇਹ ਕਿੱਥੋਂ ਆਉਂਦੇ ਆ? ਇਹ ਜਿਹੜੇ ਦੋ ਤਿੰਨ ਆਹ ਵਾਲੇ ਐਲੀਮੈਂਟ ਆ, ਚਲੋ ਰੇਹ ਜਿਹੜੀ ਆਪਾਂ ਸਪਰੇਅ ਕੀਤੀ ਉਹ ਤਾਂ ਚਲੇ ਗਈ, ਨਾਲ ਦੀ ਨਾਲ ਹੀ ਟੋਟਲ ਡਿਜ਼ੋਲਵ ਸੋਲਿਡ, ਤੁਸੀਂ ਫਿਲਟਰ ਲਵਾਇਓ, ਕਹਿੰਦੇ TDS check ਕਰ ਲਓ, ਹਾਂ ਉਹ ਵਾਲਾ ਜਿਹੜਾ ਹੁੰਦਾ, ਇਹ ਕਿੱਥੋਂ ਆਉਂਦੇ ਆ? ਜਿਹੜਾ ਸਾਡੇ ਮਾਲਵੇ ਦਾ ਪਾਣੀ ਜਾਂ ਪੰਜਾਬ ਦਾ ਧਰਤੀ ਹੇਠਲਾ ਪਾਣੀ ਥੱਲੇ ਜਾਈ ਜਾ ਰਿਹਾ, ਜਾਈ ਜਾ ਰਿਹਾ, ਜਾਈ ਜਾ ਰਿਹਾ, ਉਹ ਅਖੀਰੀ ਇੰਨਾ ਥੱਲੇ ਚਲਾ ਗਿਆ ਕਿ ਥੱਲੇ ਹੁਣ ਪੱਥਰ ਆ ਚੁੱਕੇ ਨੇ। ਇੱਕ ਮੈਂ ਸਿੰਪਲ ਭਾਸ਼ਾ ਵਿੱਚ ਦੱਸੂੰਗਾ, ਉਹ ਜੀਓਗ੍ਰਾਫੀ ਦੀ ਭਾਸ਼ਾ ਨੂੰ ਅਲੱਗ ਗੱਲ ਕਹਿੰਦੇ ਆ। ਸੋ ਇਦਾਂ ਦਾ ਲੈਵਲ ਇੰਨੀ ਥੱਲੇ ਜਾ ਚੁੱਕੇ ਕਿ ਉੱਥੇ ਇਦਾਂ ਦੇ ਪੱਥਰ ਆ ਗਏ ਜਿਨ੍ਹਾਂ ਵਿੱਚ ਸਾਨੂੰ ਕੁਝ ਇਦਾਂ ਦੇ ਪਦਾਰਥ ਮਿਲਦੇ ਜਿਹੜੇ ਇਨਸਾਨ ਦੇ ਲਈ ਸਹੀ ਨਹੀਂ ਹੈਗੇ। ਪਰ ਹੁਣ ਪਾਣੀ ਅਸੀਂ ਇੰਨਾ ਡੂੰਘਾ ਚੱਕ ਰਹੇ ਹਾਂ, ਜਦੋਂ ਪਾਣੀ ਡੂੰਘਾ ਚੱਕਾਂਗੇ ਤੇ ਨਾਲ ਫਿਰ ਉਹ ਪਦਾਰਥ ਵੀ ਆਉਣਗੇ ਬਾਈ ਜੀ। ਉਹ ਪਦਾਰਥ ਜਦੋਂ ਨਾਲ ਆਉਣਗੇ ਤਾਂ ਉਹ ਜੇ ਖੇਤੀ 'ਚ ਜਾ ਰਹੇ ਆ ਤਾਂ ਹੌਲੀ ਹੌਲੀ ਉਹ ਫਸਲਾਂ 'ਚ ਐਂਟਰ ਕਰ ਰਹੇ ਆ। ਜਿਹੜੇ ਕਹਿੰਦੇ ਅਸੀਂ ਤਾਂ ਘਰਾਂ 'ਚ ਫਿਲਟਰ ਲਵਾਇਆ, ਕੋਈ ਚੱਕਰ ਨਹੀਂ, ਫਸਲਾਂ ਰਾਹੀਂ ਆ ਜਾਣਗੇ। ਨਹੀਂ ਤਾਂ ਉਹ ਫਿਰ ਜਿਹੜਿਆਂ ਦੇ ਫਿਲਟਰ ਨਹੀਂ ਹੈਗਾ, ਉਹ ਪਾਣੀ ਪੀਂਦੇ, ਉਹ ਤਾਂ ਅੰਦਰ ਜਾ ਰਹੇ ਆ। ਸੋ ਐਡੇ ਤਕੜੇ ਉਹ ਪਦਾਰਥ ਆ, ਇੰਨੇ ਮਾੜੇ ਪਦਾਰਥ ਆ, ਹੌਲੀ ਹੌਲੀ ਕਰਕੇ ਉਹ ਵੀ ਸਾਡੇ ਅੰਦਰ ਕੈਂਸਰ ਪੈਦਾ ਕਰੀ ਜਾਂਦੇ ਆ। ਤੇ ਫਿਰ ਉਹ ਗੱਲ 40 ਕੁ ਸਾਲ ਟੱਪਦੇ ਆ ਤੇ ਬੰਦਾ ਉਹੀ ਮਾੜੀ ਖੁਰਾਕ ਖਾਈ ਜਾਂਦਾ, ਉਹੀ ਮਿੱਟੀ ਮਾੜੀ, ਉਹੀ ਪਾਣੀ ਮਾੜਾ ਖਾ ਕੇ ਮੁੜ ਕੇ ਫਿਰ ਉਹ ਕੈਂਸਰ ਦਾ ਸ਼ਿਕਾਰ ਹੋ ਜਾਂਦਾ ਜੀ। ਉਹਦੇ ਕੋਲੇ ਪੈਸਾ ਨਹੀਂ ਹੈਗਾ ਚੈੱਕ ਕਰਾਉਣ ਦੇ ਲਈ, ਅਵੇਅਰਨੈਸ ਹੈ ਹੀ ਨਹੀਂ। ਕਿਤੇ ਨਾ ਕਿਤੇ ਜਿਹੜੀ ਸਾਡੇ ਕੋਲੇ ਜਾਣਕਾਰੀ ਦੀ ਘਾਟ ਆ, ਉਹ ਸਾਡੇ ਲਈ ਹੀ ਸਮੱਸਿਆ ਬਣੀ ਆ। ਅਸੀਂ ਆਪ ਪੰਜਾਬ ਵਾਸੀ ਖੁਦ ਆਪਣੇ ਲਈ ਇੱਕ ਸਮੱਸਿਆ ਸਹੇੜੀ ਹੋਈ ਆ। ਸਰਕਾਰ ਤਾਂ ਦੇਖੋ, ਸਰਕਾਰ ਤਾਂ ਆਪ ਸਾਫ਼ ਪਾਣੀ ਪੀ ਜਾਂਦੀ ਆ, ਹੋਣੀ ਉਹਨਾਂ ਨੂੰ ਵੀ ਜਿਹੜੇ ਮਾੜਾ ਕੰਮ ਕੀਤਾ ਹੋਇਆ, ਠੀਕ ਹੈ ਨਾ, ਉਹ ਵੀ ਕਿਤੇ ਕਹਿੰਦੇ ਹੁੰਦੇ ਰੱਬ ਦੇਖਦਾ ਉੱਤੇ। ਪਰ ਕਿਤੇ ਨਾ ਕਿਤੇ ਅਸੀਂ ਆਪ ਲੋਕਾਂ ਨੇ ਹੀ ਉਹ ਚੀਜ਼ਾਂ ਦੀ, ਦੇਖੋ ਖਾਦਾਂ ਦੀ ਵਰਤੋਂ ਦੇਖੋ ਕਿਸ ਲੈਵਲ ਤੇ ਹੋ ਰਹੀ ਆ, ਦਵਾਈਆਂ, ਰੇਹਾਂ ਸਪਰੇਹਾਂ, ਉਹ ਇੱਕ ਦਿਨ 'ਚ ਨਹੀਂ ਹੋਇਆ, ਇਹ ਪਿਛਲੇ 20-30 ਸਾਲਾਂ ਤੋਂ ਹੋ ਰਿਹਾ ਜੀ। ਜੇ ਅੱਜ ਅਸੀਂ ਨਹੀਂ ਸੁਧਰਾਂਗੇ, ਜਿਵੇਂ ਏਅਰ ਪੋਲਿਊਸ਼ਨ ਦੀ ਗੱਲ ਕਰ ਲਓ, ਹਵਾ ਆ, ਹੁਣ ਲੰਗਸ ਕੈਂਸਰ ਜਿਹੜਾ ਹੁੰਦਾ ਉਹ ਹਵਾ ਦੇ ਪੋਲਿਊਸ਼ਨ ਕਰਕੇ ਹੁੰਦਾ, ਉਹ ਪਾਣੀ ਪੀਣ ਨਾਲ ਨਹੀਂ ਹੋਣਾ, ਉਹ ਹਵਾ ਦੇ ਪੋਲਿਊਸ਼ਨ ਨਾਲ ਹੋਣਾ। ਬ੍ਰੈਸਟ ਕੈਂਸਰ ਕਾਹਦੇ ਨਾਲ ਹੋਣਾ? ਮਾੜੀਆਂ ਖੁਰਾਕਾਂ ਖਾਣ ਦੇ ਨਾਲ, ਦੁੱਧ ਪੀਣ ਦੇ ਨਾਲ। ਆਪਣੇ ਜਦੋਂ ਘਰੇ ਕੋਈ ਲੇਡੀ ਪ੍ਰੈਗਨੈਂਟ ਹੁੰਦੀ, ਉਹਨੂੰ ਕੀ ਕਹਿੰਦੇ ਇਹਨੂੰ ਬਾਈ ਦੁੱਧ ਹੋਰ ਦੋ, ਤਕੜੀ ਹੋਊਗੀ ਇਹ। ਉਹ ਦੁੱਧ ਜਦੋਂ ਪੀ ਰਹੀ ਆ ਤੇ ਉਹ ਅੰਦਰ ਉਹਦੇ ਇੱਕ ਬੇਬੀ ਪਲ ਰਿਹਾ ਆ, ਤਾਂ ਉਹਦੇ ਓਬਵੀਅਸ ਬ੍ਰੈਸਟ ਦੇ ਵਿੱਚ ਇੱਕ ਟਾਈਮ ਤੇ ਉੱਤੇ ਫੀਡਿੰਗ ਆਉਣੀ ਜਿਹੜੀ ਬੱਚੇ ਨੇ ਲੈਣੀ ਆ, ਉਹ ਕਿੱਥੋਂ ਆਉਣੀ ਆ? ਸਰੀਰ ਦੇ ਵਿੱਚੋਂ ਬਣਨੀ ਆ, ਤੇ ਉਹ ਸਰੀਰ ਦੇ ਵਿੱਚੋਂ ਫਿਰ ਜ਼ਹਿਰ ਹੀ ਤਾਂ ਬਣੀ ਹੋਈ, ਉਹੀ ਜਾ ਕੇ ਤਾਂ ਬ੍ਰੈਸਟ ਕੈਂਸਰ ਦਾ ਕਾਰਨ ਬਣਦਾ।
ਸਮਝੇ ਗੱਲ ਨੂੰ? ਤੇ ਜਿਹੜਾ ਸਾਹ ਲੈਂਦੇ ਫਿਰ ਅਸੀਂ, ਉਹ ਵੀ ਸਾਡੇ ਆਸੇ-ਪਾਸੇ ਦਾ ਧੂੰਆਂ ਆ, ਉਹ ਵੀ ਕਿਸੇ ਹੋਰ ਨਹੀਂ ਆਇਆ। ਫੈਕਟਰੀਆਂ, ਗੰਦਾ ਪਾਣੀ ਦਰਿਆਵਾਂ ਦਾ, ਕੁਦਰਤ ਨੂੰ ਅਸੀਂ ਇੰਨਾ ਕੁ ਬੇਕਾਰ ਕਰ ਦਿੱਤਾ ਵੀ ਕੁਦਰਤ ਕਹਿੰਦੀ ਹੁਣ ਠਹਿਰੋ ਸਹੀ, ਅਸੀਂ ਵੀ ਥੋੜ੍ਹਾ ਜਲੂਸ ਕੱਢ ਕੇ ਹਟਣਾ। ਹੁਣ ਜਦੋਂ ਇੰਨੀ ਕੈਂਸਰ ਹੋ ਗਈ, ਇਹਦਾ ਇੰਪੈਕਟ ਕਿੱਥੇ ਪੈਂਦਾ ਆ? ਇੰਪੈਕਟ ਕਿੱਥੇ ਪੈਣਾ? ਸਭ ਤੋਂ ਪਹਿਲੀ ਗੱਲ, ਜਿਹੜੇ ਪਰਿਵਾਰ ਦੇ ਵਿੱਚ ਕੈਂਸਰ ਹੋ ਗਈ, ਉਸ ਪਰਿਵਾਰ ਦਾ ਜਾਣਾ ਆਉਣਾ, ਖਰਚਾ ਦਵਾਈਆਂ ਦਾ, ਉਹ ਵਿਚਾਰਾ ਵੈਸੇ ਹੀ ਝੱਲਾ ਹੋ ਜਾਂਦਾ। ਉਹ ਪਹਿਲਾਂ ਹੀ ਓਨਾ ਤਕੜਾ ਨਹੀਂ ਸੀਗਾ, ਉਹ ਤਾਂ ਜਮਾਂ ਹੀ ਥੱਲੇ ਹੀ ਲੱਗ ਜਾਂਦਾ, ਖੂੰਜੇ ਲੱਗ ਜਾਂਦਾ। ਇਕਨੋਮਿਕਲੀ ਬਰਡਨ ਬਹੁਤ ਆ ਗਿਆ। ਉਹ ਜੇ ਮਾੜੀ ਮੋਟੀ ਰੋਟੀ ਖਾਂਦਾ ਸੀਗਾ, ਉਹ ਤਾਂ ਜਮਾਂ ਹੀ ਜਾ ਵੜਿਆ ਭਾਂਡੇ 'ਚ। ਇਹਦੇ ਨਾਲ ਨਾਲ ਜਿਹੜੇ ਤਕੜੇ ਵੀ ਹੈਗੇ, ਉਹਨਾਂ ਦਾ ਸਾਈਕੋਲੋਜੀਕਲ ਇੰਪੈਕਟ ਲਾ ਲਓ ਵੀ ਕਿੰਨਾ ਪੈਂਦਾ, ਕਿੰਨਾ ਜ਼ਿਆਦਾ ਸਾਈਕੋਲੋਜੀਕਲ ਇੰਪੈਕਟ ਆ ਵੀ ਹਾਂ ਆਹ ਹੋ ਗਿਆ, ਮੈਨੂੰ ਟੈਨਸ਼ਨ ਪੈ ਗਈ ਆ। ਸੋ ਉਹਦੇ ਨਾਲ ਕੀ ਹੁੰਦਾ, ਬੰਦੇ ਡਿਪਰੈਸ਼ਨ 'ਚ ਚਲੇ ਜਾਂਦੇ ਆ। ਦੇਖੋ, ਨੁਕਸਾਨ ਸਭ ਦਾ ਹੋਣਾ ਇੱਥੇ, ਗਰੀਬ ਅਮੀਰ ਦਾ ਕੋਈ ਚੱਕਰ ਹੀ ਨਹੀਂ ਹੈਗਾ। ਜਦੋਂ ਜਾਨ ਨਾ ਰਹੀ ਤਾਂ ਫਿਰ ਤਾਂ ਗਰੀਬ ਅਮੀਰ ਸਾਰੇ ਇੱਕੋ ਜਗ੍ਹਾ ਜਾ ਕੇ ਫਿਰ ਉਹ ਫੂਕਣੇ ਆ ਤੇ ਉੱਤੇ ਜਾਣੇ ਆ ਜੀ। ਹੁਣ ਪਿੱਛੇ ਜੇ ਆਪਾਂ ਸਿੱਧੂ ਦੀ ਗੱਲ ਸੁਣੀ, ਤੁਸੀਂ ਵੀ ਸੁਣੀ ਹੋਊਗੀ, ਉਹਨੇ ਕੀ ਦੱਸਿਆ? ਨੈਚੁਰਲ ਚੀਜ਼ਾਂ, ਚੱਕਰ ਇਹ ਨਾ ਉਹ ਨੈਚੁਰਲ ਰਹੀਆਂ ਨਹੀਂ ਸਾਡੇ ਕੋਲੇ। ਹੁਣ ਜੀ ਬਦਾਮ ਦੀ ਰੋਟੀ ਖਾਓ, ਕਣਕ ਦੀ ਨਾ ਖਾਓ। ਬਈ ਕਣਕ ਦੀ ਖਾਵਾਂਗੇ, ਬਦਾਮ ਕਿੱਥੋਂ ਖਾ ਲਾਂਗੇ? ਬਦਾਮ ਕਿਉਂਕਿ ਪਿਓਰ ਆ ਤਾਂ ਕਹਿ ਰਿਹਾ। ਅਸੀਂ ਕਣਕ ਪਿਓਰ ਛੱਡੀ ਨਹੀਂ। ਅਸੀਂ ਤਾਂ ਇਹ ਸੋਚਦੇ ਵੀ ਅੱਛਾ ਪਿਛਲੀ ਵਾਰ ਝਾੜ ਘੱਟ ਨਿਕਲਿਆ ਸੀ, ਐਂ ਕਰ ਐਤਕੀਂ ਨਾ ਦੋ ਗੱਟੇ ਹੋਰ ਵੱਧ ਪਾ ਦੇ ਖਾਦ ਦੇ, ਤਾਂ ਝਾੜ ਵਧੂਗਾ। ਉਹ ਝਾੜ ਵਧਾ ਕੇ ਕਰਨਾ ਕੀ ਆ, ਜਦ ਅਸੀਂ ਰੋਟੀ ਢਿੱਡ ਭਰ ਕੇ ਖਾਣ ਲਈ, ਜਿਉਣ ਲਈ ਕਰਦੇ ਹਾਂ, ਉਹ ਸਾਡੀ ਉਮਰ ਤਾਂ ਘਟਦੀ ਜਾ ਰਹੀ ਹੈ ਇਹਨਾਂ ਰੇਹਾਂ ਸਪਰੇਹਾਂ ਕਰਕੇ। ਸਾਨੂੰ ਲੋੜ ਹੈ ਔਰਗੈਨਿਕ ਖੇਤੀ ਦੀ। ਹੁਣ ਇਹਦਾ ਹੱਲ ਕੀ ਆ ਫਿਰ? ਕਹਿੰਦੇ ਮਾਲਵੇ ਰੀਜਨ ਦੇ ਵਿੱਚ ਜਿਹੜਾ ਕ੍ਰਾਈਸਿਸ ਆ ਚੁੱਕਾ ਹੈ ਕੈਂਸਰ ਦਾ, ਇਹਦਾ ਹੱਲ ਤਾਂ ਇਹੀ ਆ ਵੀ ਸਾਨੂੰ ਪਾਲਿਸੀ ਮੇਕਰਸ ਨੂੰ, ਹੈਲਥ ਪ੍ਰੋਫੈਸ਼ਨਲ ਨੂੰ ਐਡ ਔਨ ਕਰਨਾ ਪਊਗਾ, ਖਾਦਾਂ ਦੀ ਵਰਤੋਂ ਦਾ ਤਰੀਕਾ ਸਾਨੂੰ ਚੇਂਜ ਕਰਨਾ ਪਊਗਾ, ਕੰਟਰੋਲ ਕਰੀਏ ਖਾਦਾਂ ਦੀ ਵਰਤੋਂ ਉੱਤੇ, ਦਵਾਈਆਂ ਦੀ ਵਰਤੋਂ ਉੱਤੇ। ਆ ਜਿਹੜੇ ਪੀਯੂ ਵਾਲੇ ਪਿਛਲੇ 20 ਸਾਲ ਤੋਂ 50 ਸਾਲ ਤੋਂ ਬੈਠੇ ਤਨਖਾਹਾਂ ਲੈ ਰਹੇ ਆ, ਇਹਨਾਂ ਨੂੰ ਮਾੜਾ ਜਿਹਾ ਹਲੂਣੋ ਵੀ ਬਾਈ ਚੱਜ ਦੇ ਬੀਜ ਪੈਦਾ ਕਰੋ ਜਿਨ੍ਹਾਂ 'ਚ ਘੱਟ ਤੋਂ ਘੱਟ ਜ਼ਹਿਰ ਹੋਵੇ। ਇੱਦਾਂ ਦੀਆਂ ਦਵਾਈਆਂ ਪੈਦਾ ਕਰੋ ਜਿਨ੍ਹਾਂ 'ਚ ਘੱਟ ਜ਼ਹਿਰ ਹੋਵੇ, ਜਿਹੜੀ ਇਨਸਾਨ ਦੇ ਲਈ ਨੁਕਸਾਨ ਨਾ ਕਰੇ। ਤਨਖਾਹਾਂ ਲੈ ਕੇ ਬੈਠੇ ਉੱਥੇ ਕੰਮ ਨਹੀਂ ਕਰਨਾ ਸੀ, ਨੋ ਨੋ ਨੋ, ਕੰਮ ਨਹੀਂ ਕਰਨਾ, ਕੋਈ ਨਹੀਂ, ਲੋਕੀ ਮਰਦੇ ਆ ਮਰੀ ਜਾਣ। ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਣ, ਕਿਸਾਨਾਂ ਦੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਵੀਰ ਇੱਦਾਂ ਕਰਨਾ ਨੁਕਸਾਨ ਹੁੰਦਾ ਆ, ਤਾਂ ਕਰਕੇ ਇੱਦਾਂ ਹੋ ਰਿਹਾ। ਕੋਈ ਦੱਸ ਹੀ ਨਹੀਂ ਰਿਹਾ, ਦਫ਼ਤਰਾਂ 'ਚ ਬੈਠੇ ਏਸੀ ਥੱਲੇ ਬਹਿ ਕੇ ਮੁੜ ਜਾਂਦੇ ਆ। ਸਿਆਲਾਂ ਵਿੱਚ ਹੀਟਰ ਲਾਇਆ, ਗਰਮੀ ਵਿੱਚ ਏਸੀ ਲਾਇਆ, ਕੰਮ ਡੱਕਾ ਨਹੀਂ ਕਰਨਾ ਸੀ। ਸੋ ਲੋੜ ਹੈ ਇੱਥੇ ਹਰੇਕ ਨੂੰ, ਚਾਹੇ ਉਹ ਸਰਕਾਰੀ ਅਹੁਦੇਦਾਰ ਆ, ਚਾਹੇ ਆਮ ਪੰਜਾਬੀ ਆ, ਸਾਰਿਆਂ ਨੇ ਰਲ ਕੇ ਹੀ ਪੰਜਾਬ ਨੂੰ ਬਚਾਉਣਾ। ਪਹਿਲਾਂ ਵੀ ਪੰਜਾਬ ਬੜੀ ਵਾਰ ਇੱਦਾਂ ਦੀਆਂ ਮੁਸੀਬਤਾਂ ਵਿੱਚ ਆਇਆ ਆ, ਸਾਨੂੰ ਲੋੜ ਹੈ ਕਿ ਹੁਣ ਦੁਬਾਰਾ ਅਸੀਂ ਪੰਜਾਬ ਨੂੰ ਬਚਾ ਲਈਏ ਜੀ। ਸੋ ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਤੁਹਾਡਾ ਵਿਊ ਪੁਆਇੰਟ ਕੀ ਇਹਦੇ ਉੱਤੇ, ਇੱਕ ਵਾਰ ਆਪ ਦਾ ਵਿਚਾਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖਿਓ। ਤੁਹਾਡਾ ਕੋਈ ਆਸੇ-ਪਾਸੇ ਦਾ ਤਜਰਬਾ ਹੋਵੇ, ਉਹਨੂੰ ਜ਼ਰੂਰ ਇਸ ਵੀਡੀਓ ਦੇ ਕਮੈਂਟ ਬਾਕਸ 'ਚ ਲਿਖਿਓ ਜੀ।
ਬਾਕੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਨਾਲ ਦੀ ਨਾਲ ਹੀ ਕਿ ਤੁਸੀਂ ਡੀਐਸਪੀ, ਐਸਡੀਐਮ ਜਾਂ ਤਹਿਸੀਲਦਾਰ ਬਣਨਾ ਚਾਹੁੰਦੇ ਹੋ ਤਾਂ ਕਿ ਆਪ ਜਾ ਕੇ ਪਾਲਿਸੀਆਂ ਸੁਧਾਰ ਲਈਏ, ਇਹਨਾਂ ਤੇ ਤਾਂ ਆਸ ਹੈ ਨਹੀਂਗੀ। ਸੋ ਇਹਦੇ ਲਈ ਡੀਐਸਪੀ, ਐਸਡੀਐਮ, ਤਹਿਸੀਲਦਾਰ ਬਣਨ ਦੇ ਲਈ ਜਿਹੜੇ ਬੱਚੇ ਦੀ ਉਮਰ 21 ਤੋਂ 37 ਸਾਲ ਆ ਤੇ ਉਹ ਜਨਰਲ ਕੈਟਾਗਰੀ ਦਾ, ਤੇ ਜਿਹੜਾ ਬੱਚਾ OBC ਤੇ SC, ਉਹਦੀ ਉਮਰ 21 ਤੋਂ 42 ਸਾਲ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਤੇ ਉਹ ਬੱਚਾ ਪੰਜਾਬ ਦੇ ਵਿੱਚ ਡੀਐਸਪੀ, ਐਸਡੀਐਮ, ਤਹਿਸੀਲਦਾਰ ਲੱਗ ਸਕਦਾ ਆ। ਉਹਦੇ ਲਈ ਪੜ੍ਹਨਾ ਪੈਂਦਾ ਆ, ਪੇਪਰ ਦੇਣਾ ਪੈਂਦਾ ਆ। ਸੋ ਪੜ੍ਹਾਉਣੇ ਅਸੀਂ ਹੈਗੇ ਆ। ਪੜ੍ਹਾਉਣ ਦੇ ਲਈ ਇਸ ਨੰਬਰ ਦੇ ਉੱਤੇ, ਪੜ੍ਹਨ ਦੇ ਲਈ ਇਸ ਨੰਬਰ ਉੱਤੇ ਕਾਲ ਕਰ ਲਓ। ਥੱਲੇ ਵੀ ਨੰਬਰ ਹੈਗਾ, ਆ ਵੀ ਨੰਬਰ ਹੈਗਾ। ਜਾਂ ਕੋਈ ਹੋਰ ਡੀਐਸਪੀ, ਐਸਡੀਐਮ, ਤਹਿਸੀਲਦਾਰ ਬਣਨ ਦੇ ਬਾਰੇ ਜਾਣਕਾਰੀ ਚਾਹੀਦੀ ਹੋਵੇ, ਮੇਰੀ ਟੀਮ ਨੂੰ ਕਾਲ ਕਰੋ, ਉਹਦੇ ਕੋਲੋਂ ਜਾਣਕਾਰੀ ਲਓ ਤੇ ਆਪਦੀ ਪੜ੍ਹਾਈ ਸ਼ੁਰੂ ਕਰੋ, ਪੜ੍ਹੋ, ਅੱਗੇ ਵਧੋ। ਪੰਜਾਬ ਨੂੰ ਤੁਹਾਡੀ ਬਹੁਤ ਲੋੜ ਹੈ ਜੀ। ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੇ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।